ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਕਦੇ ਤੁਹਾਡੇ ਨਹੁੰਆਂ ਉੱਪਰ ਜ਼ਖਮ ਹੋ ਗਿਆ ਤਾਂ ਤੁਸੀਂ ਧਨੀਏ ਦੇ ਰਸ ਵਿੱਚ ਥੋੜ੍ਹਾ ਜਿਹਾ ਜੌਂ ਦਾ ਆਟਾ ਮਿਕਸ ਕਰਕੇ ਇੱਕ ਲੇਪ ਤਿਆਰ ਕਰ ਲਓ। ਫਿਰ ਇਸ ਲੇਪ ਨੂੰ ਆਪਣੇ ਜ਼ਖਮ ਵਾਲੇ ਨਹੁੰ ਉੱਪਰ ਲਗਾ ਕੇ ਪੱਟੀ ਬੰਨ੍ਹ ਲਓ। ਇਸ ਨਾਲ ਜ਼ਖਮ ਜਲਦੀ ਭਰਨ ਲੱਗ ਜਾਵੇਗਾ। ਨੰਬਰ ਦੋ, ਜੇਕਰ ਤੁਸੀਂ ਅੱਧਾ ਚਮਚ ਆਮਲੇ ਦਾ ਰਸ ਦਿਨ ਵਿੱਚ ਦੋ ਤਿੰਨ ਵਾਰ ਲਗਾਤਾਰ ਪੀਂਦੇ ਹੋ ਤਾਂ ਇਸ ਨਾਲ ਪੇਟ ਦੇ ਕੀੜੇ ਖਤਮ ਹੋ ਜਾਂਦੇ ਹਨ। ਨੰਬਰ ਤਿੰਨ, ਇੱਕ ਚਮਚ ਅਦਰਕ ਵਿੱਚ ਥੋੜ੍ਹਾ ਜਿਹਾ ਸ਼ਹਿਦ ਮਿਕਸ ਕਰ ਲਓ ਤੇ ਇੱਕ ਚੁਟਕੀ ਹਲਦੀ ਦੀ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ ਤੇ ਫਿਰ ਇਸ ਨੂੰ ਲੈ ਲਓ, ਜਲਦੀ ਹੀ ਖਾਂਸੀ ਤੋਂ ਆਰਾਮ ਮਿਲੇਗਾ। ਨੰਬਰ ਚਾਰ, ਹਕਲਾਪਨ ਨੂੰ ਜਲਦੀ ਦੂਰ ਕਰਨ ਲਈ ਦਸ ਗ੍ਰਾਮ ਦੁੱਧ ਦੇ ਵਿੱਚ ਢਾਈ ਸੌ ਗ੍ਰਾਮ ਕਾਲੀ ਮਿਰਚ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ ਤੇ ਰੱਖ ਲਓ। ਫਿਰ ਇਸ ਨੂੰ ਦੋ ਦੋ ਗ੍ਰਾਮ ਦਿਨ ਵਿੱਚ ਦੋ ਵਾਰ ਮੱਖਣ ਦੇ ਨਾਲ ਖਾਓ, ਇਸ ਨਾਲ ਹਕਲਾਪਨ ਦੂਰ ਹੋ ਜਾਵੇਗਾ। ਨੰਬਰ ਪੰਜ, ਗੁਣਗੁਣੇ ਪਾਣੀ ਨਾਲ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਧੋ ਲਓ, ਫਿਰ ਤੌਲੀਏ ਦੀ ਮਦਦ ਨਾਲ ਹਲਕਾ ਰਗੜ ਕੇ ਮੂੰਹ ਨੂੰ ਸੁਕਾ ਲਓ। ਫਿਰ ਅੱਧਾ ਚਮਚ ਠੰਡਾ ਮਲਾਈ ਦਾ ਲੈ ਲਓ, ਇਸ ਵਿੱਚ ਚਾਰ ਬੂੰਦਾਂ ਨਿੰਬੂ ਦੇ ਰਸ ਦੀਆਂ ਮਿਕਸ ਕਰੋ, ਫਿਰ ਇਸ ਨੂੰ ਚਿਹਰੇ ਉੱਪਰ ਲਗਾਓ। ਓਨਾ ਟਾਈਮ ਮਾਲਿਸ਼ ਕਰੋ ਜਿੰਨਾ ਸਮਾਂ ਮਲਾਈ ਚਿਹਰੇ ਦੇ ਅੰਦਰ ਸੋਖ ਨਾ ਹੋ ਜਾਵੇ। ਫਿਰ ਅੱਧੇ ਘੰਟੇ ਬਾਅਦ ਚਿਹਰੇ ਨੂੰ ਧੋ ਲਓ। ਇਸ ਤਰ੍ਹਾਂ ਲਗਾਤਾਰ ਇੱਕ ਮਹੀਨਾ ਕਰੋ, ਇਸ ਨਾਲ ਝੁਰੜੀਆਂ ਖਤਮ ਹੋਣਗੀਆਂ ਤੇ ਨਾਲ ਹੀ ਸਾਰੇ ਦਾਗ ਧੱਬੇ ਵੀ ਖਤਮ ਹੋ ਜਾਣਗੇ। ਨੰਬਰ ਛੇ, ਜੇਕਰ ਤੁਹਾਡੇ ਗਲੇ ਵਿੱਚ ਕਦੇ ਵੀ ਖਾਜ ਹੋ ਰਹੀ ਹੋਵੇ ਜਾਂ ਫਿਰ ਨੱਕ ਬੰਦ ਹੋ ਜਾਵੇ ਤਾਂ ਹਲਕੇ ਗਰਮ ਪਾਣੀ ਵਿੱਚ ਨਮਕ ਪਾ ਕੇ ਗਰਾਰੇ ਕਰੋ। ਇਸ ਨਾਲ ਤੁਹਾਡਾ ਗਲਾ ਬਿਲਕੁਲ ਸਾਫ਼ ਹੋ ਜਾਵੇਗਾ ਤੇ ਨਾਲ ਹੀ ਵਾਇਰਲ ਬੁਖਾਰ ਨੂੰ ਵੀ ਦੁਬਾਰਾ ਨਹੀਂ ਹੋਣ ਦੇਵੇਗਾ। ਨੰਬਰ ਸੱਤ, ਰਾਤ ਨੂੰ ਸੌਣ ਸਮੇਂ ਆਪਣੇ ਬੁੱਲ੍ਹਾਂ ਉੱਪਰ ਦੇਸੀ ਘਿਓ ਲਗਾ ਕੇ ਜੇਕਰ ਤੁਸੀਂ ਸੌਂਦੇ ਹੋ ਤਾਂ ਇਸ ਨਾਲ ਤੁਹਾਡੇ ਬੁੱਲ੍ਹ ਫਟੇ ਹੋਏ ਠੀਕ ਹੋ ਜਾਂਦੇ ਨੇ ਤੇ ਨਾਲ ਹੀ ਕੋਮਲ ਤੇ ਗੁਲਾਬੀ ਵੀ ਹੁੰਦੇ ਹਨ। ਨੰਬਰ ਅੱਠ, ਜੇਕਰ ਤੁਸੀਂ ਆਪਣੇ ਬੁੱਲ੍ਹਾਂ ਦੇ ਸਾਰੇ ਰੋਗਾਂ ਨੂੰ ਸਹੀ ਕਰਨਾ ਚਾਹੁੰਦੇ ਹੋ ਤਾਂ ਗਾਂ ਦੇ ਘਿਓ ਨੂੰ ਸੌ ਵਾਰ ਪਾਣੀ ਨਾਲ ਧੋ ਕੇ ਉਸ ਵਿੱਚ ਫਟਕੜੀ ਨੂੰ ਮਿਕਸ ਕਰਕੇ ਆਪਣੇ ਬੁੱਲ੍ਹਾਂ ਉੱਪਰ ਲੇਪ ਲਗਾ ਲਓ ਤੇ ਕੁਝ ਸਮੇਂ ਬਾਅਦ ਸਾਫ਼ ਪਾਣੀ ਨਾਲ ਧੋ ਦਿਓ। ਬੁੱਲ੍ਹਾਂ ਦੇ ਸਾਰੇ ਰੋਗਾਂ ਨੂੰ ਸਹੀ ਕਰਨ ਲਈ ਬਹੁਤ ਹੀ ਕਾਰਗਰ ਨੁਕਤਾ ਹੈ। ਨੰਬਰ ਨੌ, ਰੂੰ ਦੇ ਛੋਟੇ-ਛੋਟੇ ਟੁਕੜਿਆਂ ਨੂੰ ਪਾਣੀ ਵਿੱਚ ਭਿਉਂ ਕੇ ਫਰਿੱਜ ਵਿੱਚ ਰੱਖ ਦਿਓ, ਫਿਰ ਇਹਨਾਂ ਦਾ ਸੇਕ ਆਪਣੇ ਨੱਕ ਨੂੰ ਦੇਵੋ। ਇਸ ਨਾਲ ਇਸ ਨਾਲ ਨੱਕ ਦੀ ਚੱਲ ਰਹੀ ਨਕਸੀਰ ਠੀਕ ਹੋ ਜਾਵੇਗੀ। ਨੰਬਰ ਦਸ, ਜੇਕਰ ਤੁਹਾਡੇ ਸਰੀਰ ਦੀ ਕੋਈ ਹੱਡੀ ਟੁੱਟ ਗਈ ਹੋਵੇ ਤਾਂ ਨਿਯਮਤ ਰੂਪ ਵਿੱਚ ਹਲਦੀ ਦਾ ਸੇਵਨ ਜ਼ਰੂਰ ਕਰੋ, ਇਸ ਨਾਲ ਜਲਦੀ ਆਰਾਮ ਮਿਲੇਗਾ। ਇੱਕ ਪਿਆਜ਼ ਨੂੰ ਪੀਸ ਕੇ ਉਸਦੇ ਰਸ ਵਿੱਚ ਇੱਕ ਚਮਚ ਹਲਦੀ ਦਾ ਮਿਕਸ ਕਰਕੇ ਕੱਪੜੇ ਵਿੱਚ ਬੰਨ੍ਹ ਲਓ, ਫਿਰ ਇਸ ਨੂੰ ਤਿਲ ਦੇ ਤੇਲ ਵਿੱਚ ਰੱਖ ਕੇ ਗਰਮ ਕਰੋ, ਫਿਰ ਇਸ ਦਾ ਸੇਕ ਦੇਵੋ। ਕੁਝ ਸਮੇਂ ਬਾਅਦ ਪੋਟਲੀ ਨੂੰ ਖੋਲ੍ਹ ਕੇ ਸੱਟ ਵਾਲੀ ਜਗ੍ਹਾ ਤੇ ਬੰਨ੍ਹ ਲਓ। ਇਸ ਨਾਲ ਹੱਡੀਆਂ ਦੀ ਕਮਜ਼ੋਰੀ ਦੂਰ ਹੋਵੇਗੀ ਤੇ ਸੱਟ ਤੋਂ ਆਰਾਮ ਮਿਲੇਗਾ। ਨੰਬਰ ਗਿਆਰਾਂ, ਅਨਾਰ ਦੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਦਸ ਤੋਂ ਵੀਹ ਮਿਲੀਲੀਟਰ ਦਿਨ ਵਿੱਚ ਦੋ ਵਾਰ ਪੀਣ ਨਾਲ ਛਾਤੀ ਵਿੱਚ ਹੋ ਰਿਹਾ ਦਰਦ ਤੁਰੰਤ ਠੀਕ ਹੋਣ ਲੱਗ ਜਾਂਦਾ ਹੈ। ਨੰਬਰ ਬਾਰਾਂ, ਜਦੋਂ ਵੀ ਤੁਸੀਂ ਵਾਸ਼ਿੰਗ ਮਸ਼ੀਨ ਵਿੱਚ ਕੱਪੜੇ ਧੋਵੋ ਤਾਂ ਮਸ਼ੀਨ ਦੀ ਰਫ਼ਤਾਰ ਹੌਲੀ ਕਰੋ। ਤੇਜ਼ ਰਫ਼ਤਾਰ ਨਾਲ ਕੱਪੜੇ ਖਰਾਬ ਹੋ ਜਾਂਦੇ ਨੇ, ਜਿਸ ਤੋਂ ਬਾਅਦ ਇਸ ਤੋਂ ਰੰਗ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਕਦੇ ਵੀ ਗਿੱਲੇ ਕੱਪੜੇ ਪ੍ਰੈਸ ਨਾ ਕਰੋ। ਨੰਬਰ ਤੇਰਾਂ, ਜੇਕਰ ਤੁਸੀਂ ਰੋਜ਼ਾਨਾ ਖਾਲੀ ਪੇਟ ਦੇਸੀ ਘਿਓ ਖਾਂਦੇ ਹੋ ਤਾਂ ਇਸ ਨਾਲ ਸਕਿਨ ਨਾਲ ਸੰਬੰਧਿਤ ਸਾਰੀਆਂ ਸਮੱਸਿਆਵਾਂ ਦੂਰ ਹੁੰਦੀਆਂ ਨੇ ਤੇ ਨਾਲ ਹੀ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ ਹਨ। ਨੰਬਰ ਚੌਦਾਂ, ਜੇਕਰ ਤੁਸੀਂ ਅੰਬ ਖਾਣ ਦੀ ਬਜਾਏ ਉਸ ਦਾ ਜੂਸ ਪੀਵੋ ਤਾਂ ਤੁਹਾਨੂੰ ਅਨੇਕਾਂ ਲਾਭ ਮਿਲਣਗੇ। ਪਹਿਲਾਂ ਬਲੱਡ ਸ਼ੂਗਰ ਕੰਟਰੋਲ ਵਿੱਚ ਰਹਿੰਦਾ ਤੇ ਦੂਸਰਾ ਪਾਚਨ ਕਿਰਿਆ ਵਿੱਚ ਸੁਧਾਰ ਹੁੰਦਾ ਹੈ, ਤੀਸਰਾ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ, ਚੌਥਾ ਇਮਿਊਨਿਟੀ ਸਿਸਟਮ ਮਜ਼ਬੂਤ ਹੁੰਦਾ ਹੈ।
ਨੰਬਰ ਪੰਦਰਾਂ, ਵਾਲਾਂ ਵਿੱਚ ਨਿੰਬੂ ਦਾ ਰਸ ਲਗਾ ਕੇ ਮਾਲਿਸ਼ ਕਰਨਾ ਵਾਲਾਂ ਦਾ ਪੱਕਣਾ ਤੇ ਗਿਰਨਾ ਬੰਦ ਹੋ ਜਾਂਦਾ ਹੈ। ਜੇਕਰ ਤੁਸੀਂ ਚਿੱਟੇ ਵਾਲਾਂ ਉੱਪਰ ਸੁੱਕਾ ਆਮਲਾ ਨਿੰਬੂ ਵਿੱਚ ਮਿਕਸ ਕਰਕੇ ਆਪਣੇ ਵਾਲਾਂ ਉੱਪਰ ਲੇਪ ਕਰ ਲਓ ਤਾਂ ਚਿੱਟੇ ਵਾਲ ਵੀ ਕਾਲੇ ਹੋਣ ਲੱਗ ਜਾਣਗੇ। ਨੰਬਰ ਸੋਲਾਂ, ਦਹੀਂ ਜਾਂ ਫਿਰ ਦੁੱਧ ਵਿੱਚ ਬੇਸਣ ਮਿਲਾ ਕੇ ਇੱਕ ਘੋਲ ਤਿਆਰ ਕਰ ਲਓ। ਇਸ ਘੋਲ ਨੂੰ ਆਪਣੇ ਵਾਲਾਂ ਵਿੱਚ ਲਗਾ ਲਓ, ਵਾਲਾਂ ਨੂੰ ਕਾਫੀ ਫਾਇਦਾ ਮਿਲਦਾ ਹੈ। ਨੰਬਰ ਸਤਾਰਾਂ, ਜੇਕਰ ਚਿਹਰੇ ਉੱਪਰ ਜਾਂ ਫਿਰ ਵਾਲਾਂ ਵਿੱਚ ਫਿੰਸੀਆਂ ਹੋ ਗਈਆਂ ਹੋਣ ਤਾਂ ਨੀਲਗਿਰੀ ਦਾ ਜਾਂ ਫਿਰ ਨਿੰਮ ਦਾ ਤੇਲ ਲਗਾਓ, ਇਸ ਨਾਲ ਬਹੁਤ ਫਾਇਦਾ ਮਿਲੇਗਾ। ਦਿਨਾਂ ਵਿੱਚ ਹੀ ਫਿੰਸੀਆਂ ਖਤਮ ਹੋ ਜਾਣਗੀਆਂ। ਨੰਬਰ ਅਠਾਰਾਂ, ਜੇਕਰ ਤੁਹਾਡੇ ਚਿਹਰੇ ਉੱਪਰ ਫਿੰਸੀਆਂ ਹੋ ਗਈਆਂ ਹੋਣ ਤਾਂ ਰੋਜ਼ਾਨਾ ਕੱਚੇ ਠੰਡੇ ਦੁੱਧ ਵਿੱਚ ਗੁਲਾਬ ਜਲ ਮਿਕਸ ਕਰਕੇ ਹਲਕੇ ਹੱਥਾਂ ਨਾਲ ਆਪਣੇ ਚਿਹਰੇ ਉੱਪਰ ਲਗਾ ਕੇ ਕੁਝ ਸਮਾਂ ਮਾਲਿਸ਼ ਕਰੋ, ਫਿਰ ਤੇ ਪੂਰੀ ਰਾਤ ਲਈ ਛੱਡ ਦਿਓ। ਇਸ ਨਾਲ ਚਿਹਰੇ ਦੀਆਂ ਸਾਰੀਆਂ ਫਿੰਸੀਆਂ ਖਤਮ ਹੋ ਜਾਣਗੀਆਂ ਤੇ ਨਾਲ ਹੀ ਚਿਹਰੇ ਦੀ ਚਮਕ ਵੀ ਵਧੇਗੀ। ਪਰ ਇਸ ਨੂੰ ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਹੀ ਲਗਾਓ। ਨੰਬਰ ਉੱਨੀ, ਲਗਭਗ ਦੋ ਤੋਂ ਤਿੰਨ ਗ੍ਰਾਮ ਤੇਜ਼ ਪੱਤੇ ਦਾ ਚੂਰਨ ਨੂੰ ਸ਼ਹਿਦ ਅਤੇ ਅਦਰਕ ਦੇ ਰਸ ਵਿੱਚ ਮਿਕਸ ਕਰਕੇ ਬੱਚੇ ਨੂੰ ਦੇਣ ਨਾਲ ਬੱਚੇ ਦੇ ਅਨੇਕਾਂ ਹੀ ਰੋਗ ਦੂਰ ਹੁੰਦੇ ਹਨ। ਅਜਿਹਾ ਡਾਕਟਰ ਦੇ ਨਾਲ ਸੰਪਰਕ ਕਰਕੇ ਹੀ ਕਰੋ, ਬਿਨਾਂ ਡਾਕਟਰ ਦੀ ਸਲਾਹ ਤੋਂ ਇਸ ਨੂੰ ਬਿਲਕੁਲ ਵੀ ਨਾ ਅਪਣਾਓ। ਨੰਬਰ ਵੀਹ, ਜੇਕਰ ਤੁਹਾਡਾ ਬੱਚਾ ਨੀਂਦ ਵਿੱਚ ਰਾਤ ਨੂੰ ਬਿਸਤਰੇ ਉੱਪਰ ਪਿਸ਼ਾਬ ਕਰਦਾ ਹੈ ਤਾਂ ਉਸ ਨੂੰ ਸੌਣ ਤੋਂ ਪਹਿਲਾਂ ਹਲਕਾ ਜਿਹਾ ਸ਼ਹਿਦ ਚਟਾ ਦਿਓ। ਇਸ ਨਾਲ ਉਸ ਦੀ ਬਿਸਤਰੇ ਉੱਪਰ ਪਿਸ਼ਾਬ ਕਰਨ ਦੀ ਆਦਤ ਛੁੱਟ ਜਾਵੇਗੀ। ਨੰਬਰ ਇੱਕੀ, ਜੇਕਰ ਤੁਸੀਂ ਸਵੇਰੇ ਪੰਜ ਮਿੰਟ ਲਈ ਵੀ ਸੂਰਜ ਦੀਆਂ ਕਿਰਨਾਂ ਨੂੰ ਆਪਣੀਆਂ ਅੱਖਾਂ ਨਾਲ ਦੇਖਦੇ ਹੋ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ ਤੇ ਨਾਲ ਹੀ ਪੀਲੀਆ ਦੂਰ ਹੁੰਦਾ ਹੈ, ਵਿਟਾਮਿਨ ਡੀ ਭਰਪੂਰ ਮਾਤਰਾ ਵਿੱਚ ਮਿਲਦਾ ਹੈ। ਨੰਬਰ ਬਾਈ, ਜੇਕਰ ਬੱਚੇ ਨੂੰ ਸਾਹ ਫੁੱਲਣ ਦੀ ਸਮੱਸਿਆ ਹੋਵੇ ਤਾਂ ਤੁਸੀਂ ਉਸ ਨੂੰ ਤੁਲਸੀ ਦੇ ਪੱਤਿਆਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਸਾਫ਼ ਕਰਕੇ ਇਸ ਦਾ ਰਸ ਕੱਢ ਕੇ ਪੰਜ ਬੂੰਦਾਂ ਸ਼ਹਿਦ ਵਿੱਚ ਮਿਕਸ ਕਰਕੇ ਦੇ ਦਿਓ। ਇਸ ਨਾਲ ਉਹਨਾਂ ਦੇ ਸਾਹ ਫੁੱਲਣ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਤੇਈ, ਜੇਕਰ ਤੁਸੀਂ ਰੋਜ਼ਾਨਾ ਦੇਸੀ ਸ਼ਹਿਦ ਵਿੱਚ ਨਿੰਬੂ ਦਾ ਰਸ ਮਿਕਸ ਕਰਕੇ ਸਵੇਰ ਦੇ ਸਮੇਂ ਚੱਟ ਲਓ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਬਦਹਜ਼ਮੀ ਨਹੀਂ ਹੋਵੇਗੀ ਤੇ ਨਾਲ ਹੀ ਪੇਟ ਵਿੱਚ ਗੈਸ ਵੀ ਨਹੀਂ ਬਣੇਗੀ। ਨੰਬਰ ਚੌਵੀ, ਜੇਕਰ ਤੁਹਾਡੇ ਗੋਡਿਆਂ ਵਿੱਚ ਜ਼ਿਆਦਾ ਦਰਦ ਰਹਿੰਦਾ ਹੋਵੇ ਤਾਂ ਨਿੰਮ ਦੇ ਪੱਤਿਆਂ ਨੂੰ ਧੋ ਕੇ ਪੀਸ ਲਓ, ਫਿਰ ਇਸ ਦਾ ਰਸ ਕੱਢ ਕੇ ਧੁੱਪ ਵਿੱਚ ਬੈਠ ਕੇ ਆਪਣੇ ਗੋਡਿਆਂ ਦੀ ਮਾਲਿਸ਼ ਕਰੋ ਤੇ ਗੋਡਿਆਂ ਨੂੰ ਧੁੱਪ ਲਗਾਓ। ਇਸ ਨਾਲ ਤੁਹਾਡੇ ਗੋਡਿਆਂ ਦਾ ਦਰਦ ਠੀਕ ਹੋਣ ਲੱਗ ਜਾਵੇਗਾ। ਨੰਬਰ ਪੱਚੀ, ਚੁਕੰਦਰ ਤੇ ਗਾਜਰ ਖਾਣ ਨਾਲ ਸਰੀਰ ਦੀਆਂ ਹੱਡੀਆਂ ਬਹੁਤ ਮਜ਼ਬੂਤ ਹੁੰਦੀਆਂ ਨੇ। ਇਹਨਾਂ ਦਾ ਸੇਵਨ ਕਰਨਾ ਕਦੇ ਵੀ ਸਰੀਰ ਵਿੱਚ ਖੂਨ ਦੀ ਕਮੀ ਨਹੀਂ ਹੁੰਦੀ। ਨੰਬਰ ਛੱਬੀ, ਜਦੋਂ ਵੀ ਤੁਸੀਂ ਬੈਂਗਣ ਖਰੀਦਦੇ ਹੋ ਤਾਂ ਉਸ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਹ ਹਲਕੇ ਹੋਣੇ ਚਾਹੀਦੇ ਨੇ, ਕਿਉਂਕਿ ਜੇਕਰ ਤੁਸੀਂ ਭਾਰੀ ਬੈਂਗਣ ਖਰੀਦਦੇ ਹੋ ਤਾਂ ਉਹਨਾਂ ਵਿੱਚ ਬੀਜ ਬਹੁਤ ਜ਼ਿਆਦਾ ਹੁੰਦੇ ਨੇ ਜੋ ਖਾਣ ਵਿੱਚ ਬਹੁਤ ਹੀ ਕੌੜੇ ਹੁੰਦੇ ਹਨ। ਨੰਬਰ ਸਤਾਈ, ਜਦੋਂ ਵੀ ਤੁਸੀਂ ਮਿਰਚ ਨੂੰ ਕੱਟ ਕਰਦੇ ਹੋ ਤਾਂ ਕਈ ਵਾਰ ਹੱਥਾਂ ਵਿੱਚ ਬਹੁਤ ਜਲਨ ਹੋਣ ਲੱਗ ਜਾਂਦੀ ਹੈ। ਅਜਿਹੇ ਵਿੱਚ ਤੁਸੀਂ ਆਪਣੇ ਹੱਥਾਂ ਉੱਪਰ ਆਈਸ ਪੀਸ ਰੱਖ ਲਓ ਤੇ ਉਹਨਾਂ ਦੀ ਮਾਲਿਸ਼ ਕਰੋ, ਇਸ ਨਾਲ ਤੁਰੰਤ ਜਲਨ ਹਟ ਜਾਵੇਗੀ। ਨੰਬਰ ਅਠਾਈ, ਜੇਕਰ ਤੁਸੀਂ ਆਪਣੇ ਚਿਹਰੇ ਨੂੰ ਬਿਨਾਂ ਮੇਕਅਪ ਤੋਂ ਹੀ ਚਮਕਾਉਣਾ ਚਾਹੁੰਦੇ ਹੋ ਤਾਂ ਅੱਧਾ ਚਮਚ ਬਦਾਮ ਰੋਗਨ ਤੇਲ ਲੈ ਲਓ, ਅੱਧਾ ਚਮਚ ਗਲੀਸਰੀਨ ਤੇ ਦੋ ਚਮਚ ਐਲੋਵੇਰਾ ਜੈਲ।
ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਕੰਚ ਦੀ ਸ਼ੀਸ਼ੀ ਵਿੱਚ ਪਾ ਕੇ ਰੱਖੋ, ਫਿਰ ਫਰਿੱਜ ਵਿੱਚ ਰੱਖ ਦਿਓ। ਦਿਨ ਵਿੱਚ ਦੋ ਵਾਰ ਇਸ ਨੂੰ ਆਪਣੇ ਚਿਹਰੇ ਉੱਪਰ ਲਗਾਓ ਤੇ ਮਾਲਿਸ਼ ਕਰੋ, ਬਹੁਤ ਚਮਕ ਆਵੇਗੀ। ਨੰਬਰ ਉਨੱਤੀ, ਜਦੋਂ ਵੀ ਤੁਸੀਂ ਇਹ ਤਿੰਨ ਚੀਜ਼ਾਂ ਦੀ ਕਰੀਮ ਤਿਆਰ ਕਰਦੇ ਹੋ ਤਾਂ ਸਿਰਫ ਪੰਦਰਾਂ ਦਿਨਾਂ ਜੋਗਾ ਹੀ ਬਣਾਓ, ਉਸ ਤੋਂ ਬਾਅਦ ਇਸ ਨੂੰ ਦੁਬਾਰਾ ਬਣਾ ਲਓ। ਇਸ ਨਾਲ ਚਿਹਰੇ ਤੇ ਬਹੁਤ ਗਲੋ ਆਵੇਗਾ। ਨੰਬਰ ਤੀਹ, ਜੇਕਰ ਤੁਹਾਡੀ ਰਸੋਈ ਵਿੱਚ ਬਹੁਤ ਜ਼ਿਆਦਾ ਸਮੈਲ ਆ ਰਹੀ ਹੋਵੇ ਤਾਂ ਤੁਸੀਂ ਆਪਣੀ ਰਸੋਈ ਵਿੱਚ ਸੰਗਤਰੇ ਦੇ ਛਿਲਕੇ ਰੱਖ ਦਿਓ, ਇਸ ਨਾਲ ਰਸੋਈ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆਵੇਗੀ। ਨੰਬਰ ਇਕੱਤੀ, ਜਿਹੜੀਆਂ ਔਰਤਾਂ ਗਠੀਏ ਦੀ ਸਮੱਸਿਆ ਤੋਂ ਪੀੜਤ ਹੁੰਦੀਆਂ ਹਨ, ਇਹਨਾਂ ਔਰਤਾਂ ਨੂੰ ਰੋਜ਼ਾਨਾ ਸਵੇਰ ਦੇ ਸਮੇਂ ਤੀਹ ਮਿੰਟ ਸੈਰ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨਾਲ ਉਹਨਾਂ ਦਾ ਬਲੱਡ ਸਰਕਲ ਸਹੀ ਚੱਲਣ ਲੱਗ ਜਾਂਦਾ ਹੈ, ਜਿਸ ਨਾਲ ਹੌਲੀ-ਹੌਲੀ ਗਠੀਆ ਦੂਰ ਹੋਣ ਲੱਗ ਜਾਂਦਾ ਹੈ। ਨੰਬਰ ਬੱਤੀ, ਜੇਕਰ ਤੁਸੀਂ ਚੁਕੰਦਰ ਦਾ ਰਾਇਤਾ ਬਣਾ ਕੇ ਖਾਂਦੇ ਹੋ, ਇਸ ਨਾਲ ਤੁਹਾਡੇ ਸਰੀਰ ਨੂੰ ਲਾਭ ਮਿਲਦੇ ਨੇ। ਇਸ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜਿਸ ਕਾਰਨ ਇਹ ਤੁਹਾਡੀ ਭੁੱਖ ਨੂੰ ਕੰਟਰੋਲ ਵਿੱਚ ਕਰਦਾ ਹੈ, ਜਿਸ ਨਾਲ ਮੋਟਾਪਾ ਦਿਨਾਂ ਵਿੱਚ ਹੀ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਤੇਤੀ, ਜਿਹੜੇ ਲੋਕਾਂ ਨੂੰ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੁੰਦੀ ਹੈ, ਉਹਨਾਂ ਨੂੰ ਰੋਜ਼ਾਨਾ ਆਪਣੀ ਖੁਰਾਕ ਵਿੱਚ ਨਾਰੀਅਲ ਦਾ ਪਾਣੀ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ ਹੈ। ਇਹ ਸਰੀਰ ਲਈ ਬਹੁਤ ਹੀ ਗੁਣਕਾਰੀ ਹੈ। ਨੰਬਰ ਚੌਂਤੀ, ਜੇਕਰ ਤੁਸੀਂ ਆਪਣੀਆਂ ਅੱਖਾਂ ਨੂੰ ਹਮੇਸ਼ਾ ਲਈ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਇਸ ਲਈ ਇੱਕ ਮਹੀਨਾ ਲਗਾਤਾਰ ਕੀਵੀ ਦਾ ਸੇਵਨ ਜ਼ਰੂਰ ਕਰਕੇ ਦੇਖੋ। ਇਸ ਨਾਲ ਤੁਹਾਨੂੰ ਅਨੇਕਾਂ ਹੀ ਲਾਭ ਮਿਲਣਗੇ, ਅੱਖਾਂ ਦੀ ਰੋਸ਼ਨੀ ਦਿਨਾਂ ਵਿੱਚ ਹੀ ਤੇਜ਼ ਹੋਣ ਲੱਗ ਜਾਵੇਗੀ। ਨੰਬਰ ਪੈਂਤੀ, ਜੇਕਰ ਔਰਤਾਂ ਆਪਣੇ ਵਿਆਹ ਤੋਂ ਪਹਿਲਾਂ ਆਪਣੀ ਰੋਜ਼ਾਨਾ ਦੀ ਡਾਈਟ ਵਿੱਚ ਦਹੀਂ, ਘੱਟ ਫੈਟ ਵਾਲਾ ਦੁੱਧ, ਆਂਡੇ ਦੀ ਸਫੈਦੀ ਤੇ ਨਾਲ ਹੀ ਪੱਤੇਦਾਰ ਹਰੀਆਂ ਸਬਜ਼ੀਆਂ ਦਾ ਸੇਵਨ ਕਰਨ, ਇਸ ਨਾਲ ਉਹਨਾਂ ਦੇ ਸਰੀਰ ਨੂੰ ਅਨੇਕਾਂ ਲਾਭ ਮਿਲਣਗੇ, ਉਹ ਹਮੇਸ਼ਾ ਜਵਾਨ ਰਹਿਣਗੀਆਂ, ਚਿਹਰੇ ਉੱਪਰ ਗਲੋ ਰਹੇਗਾ, ਕਦੇ ਵੀ ਝੁਰੜੀਆਂ ਨਹੀਂ ਪੈਣਗੀਆਂ। ਨੰਬਰ ਛੱਤੀ, ਜੇਕਰ ਤੁਸੀਂ ਰੋਜ਼ਾਨਾ ਦੁੱਧ ਵਿੱਚ ਕੇਸਰ ਮਿਲਾ ਕੇ ਪੀ ਲਓ ਤਾਂ ਇਸ ਨਾਲ ਪਾਚਨ ਕਿਰਿਆ ਨੂੰ ਸੁਧਾਰਿਆ ਜਾ ਸਕਦਾ ਹੈ, ਨਾਲ ਹੀ ਚਿਹਰੇ ਉੱਪਰ ਚਮਕ ਆਉਂਦੀ ਹੈ। ਇਸ ਤੋਂ ਇਲਾਵਾ ਨੀਂਦ ਵੀ ਸਹੀ ਤਰੀਕੇ ਨਾਲ ਆਉਣ ਲੱਗ ਜਾਂਦੀ ਹੈ। ਨੰਬਰ ਸੈਂਤੀ, ਦਹੀਂ ਵਿੱਚ ਅਨੇਕਾਂ ਹੀ ਤੱਤ ਪਾਏ ਜਾਂਦੇ ਹਨ ਜੋ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਦਿੰਦੇ ਹਨ। ਦਹੀਂ ਪੇਟ ਨੂੰ ਹਮੇਸ਼ਾ ਤੰਦਰੁਸਤ ਰੱਖਦਾ ਹੈ, ਭਾਰ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ। ਇਸ ਦਾ ਰੋਜ਼ਾਨਾ ਸੇਵਨ ਕਰਨਾ ਕਦੇ ਵੀ ਪਿਸ਼ਾਬ ਦੀ ਇਨਫੈਕਸ਼ਨ ਨਹੀਂ ਹੁੰਦੀ। ਨੰਬਰ ਅਠੱਤੀ, ਜਿਹੜੀਆਂ ਔਰਤਾਂ ਦੀਆਂ ਅੱਖਾਂ ਦਾ ਰੰਗ ਹਲਕਾ ਕਾਲਾ ਤੇ ਬਰਾਊਨ ਹੁੰਦਾ ਹੈ, ਇਹ ਔਰਤਾਂ ਬਹੁਤ ਹੀ ਖੂਬਸੂਰਤ ਹੁੰਦੀਆਂ ਨੇ ਤੇ ਨਾਲ ਹੀ ਇਹ ਜਿਸ ਆਦਮੀ ਦੀ ਜ਼ਿੰਦਗੀ ਵਿੱਚ ਜਾਂਦੀਆਂ ਹਨ, ਉਹਨਾਂ ਦੀ ਜ਼ਿੰਦਗੀ ਨੂੰ ਵੀ ਸਵਰਗ ਬਣਾ ਦਿੰਦੀਆਂ ਹਨ। ਨੰਬਰ ਉਨਤਾਲੀ, ਜਿਹੜੀਆਂ ਔਰਤਾਂ ਮਸ਼ੀਨ ਵਿੱਚ ਕੱਪੜੇ ਧੋਂਦੀਆਂ ਹਨ, ਉਹਨਾਂ ਨੂੰ ਹਮੇਸ਼ਾ ਇਸ ਗੱਲ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ ਕਿ ਨਵੇਂ ਕੱਪੜਿਆਂ ਨੂੰ ਪਹਿਲਾਂ ਪਾਣੀ ਵਿੱਚ ਪਾ ਕੇ ਕੁਝ ਸਮੇਂ ਲਈ ਭਿਉਂ ਕੇ ਰੱਖੋ, ਫਿਰ ਉਹਨਾਂ ਨੂੰ ਧੋਵੋ। ਇਸ ਤਰ੍ਹਾਂ ਕਰਨ ਨਾਲ ਉਹ ਕਦੇ ਵੀ ਖਰਾਬ ਨਹੀਂ ਹੋਣਗੇ। ਨੰਬਰ ਚਾਲੀ, ਕੁੱਕਰ ਦੀ ਰਬੜ ਉੱਪਰ ਜੇਕਰ ਤੁਸੀਂ ਨਚਕੁੰਡੀਆਂ ਨੂੰ ਟੰਗਦੇ ਹੋ ਤਾਂ ਇਹ ਤੁਹਾਨੂੰ ਕਦੇ ਵੀ ਵਾਰ-ਵਾਰ ਤਾਰ ਤੋਂ ਨਚਕੁੰਡੀਆਂ ਨਹੀਂ ਲਾਉਣੀਆਂ ਪੈਣਗੀਆਂ ਤੇ ਨਾਲ ਹੀ ਘੱਟ ਜਗ੍ਹਾ ਉੱਪਰ ਹੀ ਕਿਤੇ ਵੀ ਟੰਗੀਆਂ ਜਾ ਸਕਦੀਆਂ ਹਨ। ਨੰਬਰ ਇਕਤਾਲੀ, ਜੇਕਰ ਤੁਸੀਂ ਪਾਣੀ ਵਿੱਚ ਖੀਰੇ ਦੇ ਪੱਤੇ ਜਾਂ ਫਿਰ ਪੁਦੀਨੇ ਦੇ ਪੱਤੇ ਪਾ ਕੇ ਕੁਝ ਸਮਾਂ ਰੱਖ ਦਿਓ ਤੇ ਫਿਰ ਇਸ ਨੂੰ ਪੀ ਲਓ, ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਲਾਭ ਮਿਲਣਗੇ ਤੇ ਨਾਲ ਹੀ ਤੁਹਾਡਾ ਸਰੀਰ ਹਮੇਸ਼ਾ ਹਾਈਡਰੇਟ ਰਹੇਗਾ। ਨੰਬਰ ਬਿਆਲੀ, ਜੇਕਰ ਤੁਸੀਂ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂ ਫਿਰ ਹੋਣ ਜਾ ਰਹੇ ਹੋ ਤਾਂ ਰੋਜ਼ਾਨਾ ਇੱਕ ਚੀਕੂ ਦਾ ਸੇਵਨ ਜ਼ਰੂਰ ਕਰੋ। ਇਸ ਨਾਲ ਤੁਹਾਡੀ ਡਿਪਰੈਸ਼ਨ ਤੋਂ ਛੁਟਕਾਰਾ ਹੋਵੇਗਾ ਤੇ ਨਾਲ ਹੀ ਚਮੜੀ ਉੱਪਰ ਚਮਕ ਲਿਆਉਣ ਵਿੱਚ ਵੀ ਬਹੁਤ ਮਦਦਗਾਰ ਹੈ। ਨੰਬਰ ਤਰਤਾਲੀ, ਜੇਕਰ ਤੁਸੀਂ ਗੈਸ ਚੁੱਲ੍ਹੇ ਦੇ ਬਰਨਰ ਨੂੰ ਆਸਾਨੀ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਪਹਿਲਾਂ ਪਾਣੀ ਵਿੱਚ ਪਾ ਕੇ ਉਬਾਲ ਲਓ, ਫਿਰ ਇਸ ਨੂੰ ਨਿੰਬੂ ਤੇ ਬੇਕਿੰਗ ਸੋਡਾ ਮਿਕਸ ਕਰਕੇ ਕੁਝ ਸਮੇਂ ਲਈ ਭਿਉਂ ਕੇ ਰੱਖ ਦਿਓ। ਇਸ ਤੋਂ ਬਾਅਦ ਇਹਨਾਂ ਨੂੰ ਸਪੰਜ ਦੀ ਮਦਦ ਨਾਲ ਰਗੜ ਦਿਓ ਤੇ ਫਿਰ ਸਾਫ਼ ਪਾਣੀ ਨਾਲ ਧੋ ਲਿਓ। ਇਸ ਨਾਲ ਤੁਹਾਡੇ ਗੈਸ ਦੇ ਬਰਨਰ ਬਿਲਕੁਲ ਸਾਫ਼ ਹੋ ਜਾਣਗੇ। ਨੰਬਰ ਚੁਤਾਲੀ, ਜਿਹੜੀਆਂ ਔਰਤਾਂ ਰੋਜ਼ਾਨਾ ਘੱਟ ਮੇਕਅਪ ਕਰਦੀਆਂ ਹਨ, ਉਹਨਾਂ ਦੀ ਚਮੜੀ ਜਲਦੀ ਨਾਲ ਨਾ ਤਾਂ ਖਰਾਬ ਹੁੰਦੀ ਹੈ ਤੇ ਨਾ ਹੀ ਉਹਨਾਂ ਦੇ ਚਿਹਰੇ ਉੱਪਰੋਂ ਜਲਦੀ ਨਾਲ ਚਮਕ ਖਤਮ ਹੁੰਦੀ ਹੈ। ਨੰਬਰ ਪੰਤਾਲੀ, ਜਿਹੜੀਆਂ ਔਰਤਾਂ ਰੋਜ਼ਾਨਾ ਪੇਟ ਦੇ ਭਾਰ ਸੌਂਦੀਆਂ ਹਨ, ਇਹਨਾਂ ਔਰਤਾਂ ਦਾ ਦਿਲ ਨਾਲ, ਸਾਹ ਨਾਲ ਸੰਬੰਧਿਤ ਅਨੇਕਾਂ ਹੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨਾਲ ਹੀ ਇਹਨਾਂ ਨੂੰ ਦਿਲ ਦਾ ਦੌਰਾ ਪੈਣ ਦਾ ਸਭ ਤੋਂ ਵੱਡਾ ਖਤਰਾ ਹੁੰਦਾ ਹੈ। ਨੰਬਰ ਛਿਆਲੀ, ਫੇਸ ਰੋਲਰ ਇੱਕ ਸੁੰਦਰਤਾ ਦਾ ਟੂਲ ਹੈ। ਤੁਸੀਂ ਇਸ ਦੀ ਵਰਤੋਂ ਆਪਣੀ ਸਕਿਨ, ਗਰਦਨ ਆਦਿ ਦੀ ਮਾਲਿਸ਼ ਕਰਨ ਲਈ ਕਰ ਸਕਦੇ ਹੋ। ਇਸ ਦੀ ਵਰਤੋਂ ਨਾਲ ਉਸ ਖੇਤਰ ਵਿੱਚ ਖੂਨ ਦਾ ਵਹਾਅ ਵੱਧਦਾ ਹੈ। ਫਾਈਨ ਲਾਈਨਾਂ ਦੀ ਸਮੱਸਿਆ ਹੋਵੇ ਜਾਂ ਮੁਹਾਸੇ, ਚਮੜੀ ਨੂੰ ਹਰ ਤਰ੍ਹਾਂ ਦੇ ਫਾਇਦੇ ਪ੍ਰਦਾਨ ਕਰਦਾ ਹੈ। ਹਰ ਸਕਿਨ ਦੇ ਲੋਕ ਇਸ ਨੂੰ ਆਰਾਮ ਨਾਲ ਵਰਤ ਸਕਦੇ ਹਨ। ਨੰਬਰ ਸੰਤਾਲੀ, ਦੁੱਧ ਪੀਣ ਤੋਂ ਬਾਅਦ ਭੁੱਲ ਕੇ ਵੀ ਕਦੇ ਵੀ ਕਿਸੇ ਵੀ ਖੱਟੀ ਚੀਜ਼ ਨੂੰ ਨਾ ਤਾਂ ਖਾਓ ਤੇ ਨਾ ਹੀ ਪੀਓ। ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਨੁਕਸਾਨ ਹੁੰਦੇ ਨੇ ਜੋ ਤੁਸੀਂ ਸੁਪਨੇ ਵਿੱਚ ਵੀ ਕਦੇ ਨਹੀਂ ਸੋਚ ਸਕਦੇ। ਨੰਬਰ ਅਠਤਾਲੀ, ਮੱਕੀ ਦੇ ਭੁੱਟੇ ਨੂੰ ਜਲਾ ਕੇ ਉਸ ਦੀ ਰਾਖ ਨੂੰ ਪੀਸ ਲਓ। ਫਿਰ ਇਸ ਵਿੱਚ ਸਵਾਦ ਮੁਤਾਬਕ ਸੇਂਧਾ ਨਮਕ ਪਾ ਕੇ ਦਿਨ ਵਿੱਚ ਚਾਰ ਵਾਰ ਇੱਕ ਚਮਚ ਇਸ ਦਾ ਸੇਵਨ ਕਰੋ। ਇਸ ਨਾਲ ਖਾਂਸੀ, ਕਫ ਅਤੇ ਸਰਦੀ ਤੋਂ ਰਾਹਤ ਮਿਲਦੀ ਹੈ। ਨੰਬਰ ਉਣੰਜਾ, ਜੇਕਰ ਤੁਸੀਂ ਜ਼ਿਆਦਾ ਇਸ਼ਨਾਨ ਕਰਦੇ ਹੋ ਤਾਂ ਤੁਸੀਂ ਬਹੁਤ ਸਾਰੀ ਚਮੜੀ ਨੂੰ ਹੋਣ ਵਾਲੀਆਂ ਸਮੱਸਿਆਵਾਂ ਤੋਂ ਦੂਰ ਰਹਿ ਸਕਦੇ ਹੋ। ਨਾਲ ਹੀ ਤੁਹਾਡੇ ਸਿਰ ਉੱਪਰ ਕਦੇ ਵੀ ਖਾਜ ਖੁਜਲੀ ਨਹੀਂ ਹੋਵੇਗੀ। ਨੰਬਰ ਪੰਜਾਹ, ਜਿਹੜੀਆਂ ਔਰਤਾਂ ਲੱਕੜ ਦੇ ਬਣੇ ਕੰਘੇ ਨਾਲ ਆਪਣੇ ਵਾਲਾਂ ਨੂੰ ਕੰਘੀ ਕਰਦੀਆਂ ਹਨ, ਇਹਨਾਂ ਔਰਤਾਂ ਦੇ ਵਾਲ ਬਹੁਤ ਹੀ ਸੁੰਦਰ ਤੇ ਲੰਮੇ ਹੁੰਦੇ ਨੇ। ਨੰਬਰ ਇਕਵੰਜਾ, ਜੇਕਰ ਤੁਸੀਂ ਆਪਣੀ ਸਕਿਨ ਨੂੰ ਹਮੇਸ਼ਾ ਹੈਲਥੀ ਰੱਖਣਾ ਚਾਹੁੰਦੇ ਹੋ ਤਾਂ ਹਫ਼ਤੇ ਵਿੱਚ ਇੱਕ ਵਾਰ ਆਪਣੇ ਚਿਹਰੇ ਉੱਪਰ ਕੋਈ ਨਾ ਕੋਈ ਪੈਕ ਜ਼ਰੂਰ ਲਗਾਓ। ਇਸ ਨਾਲ ਸਕਿਨ ਹੈਲਥੀ ਤੇ ਗਲੋਇੰਗ ਬਣਦੀ ਹੈ। ਨੰਬਰ ਬਵੰਜਾ, ਜੇਕਰ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਸਵੇਰ ਦੇ ਸਮੇਂ ਆਪਣੇ ਹੱਥਾਂ ਪੈਰਾਂ ਦੇ ਨਹੁੰਆਂ ਨੂੰ ਕੱਟ ਲਓ, ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਨਹੀਂ ਫੈਲਦੀ ਤੇ ਨਾਲ ਹੀ ਤੁਸੀਂ ਅਨੇਕਾਂ ਹੀ ਬਿਮਾਰੀਆਂ ਤੋਂ ਬਚੇ ਰਹਿੰਦੇ ਹੋ। ਨੰਬਰ ਤਰਵੰਜਾ, ਜ਼ਿਆਦਾ ਪਾਣੀ ਪੀ ਲਿਆ ਕਰੋ, ਇਸ ਨਾਲ ਕਦੇ ਵੀ ਗੁਰਦੇ ਖਰਾਬ ਨਹੀਂ ਹੋਣਗੇ। ਦੁੱਧ ਦਾ ਸੇਵਨ ਵੀ ਜ਼ਰੂਰ ਕਰਿਆ ਕਰੋ, ਇਸ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ ਤੇ ਨਾਲ ਹੀ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ ਚੁਰੰਜਾ, ਭੁੱਲ ਕੇ ਵੀ ਇੱਕ ਜਗ੍ਹਾ ਟਿੱਕੀ ਲਗਾ ਕੇ ਖਾਣਾ ਨਾ ਖਾਓ, ਇਸ ਨਾਲ ਸਾਹ ਦੀ ਬਿਮਾਰੀ ਹੋਣ ਦਾ ਖਤਰਾ ਵੱਧ ਜਾਂਦਾ, ਨਾਲ ਹੀ ਤੁਸੀਂ ਮੋਟਾਪੇ ਦੇ ਸ਼ਿਕਾਰ ਹੁੰਦੇ ਹੋ। ਨੰਬਰ ਪਚਵੰਜਾ, ਜੇਕਰ ਕੋਈ ਵਿਅਕਤੀ ਬਿੱਲੀ ਲਈ ਰੋਜ਼ਾਨਾ ਪਾਣੀ ਪੀਣ ਲਈ ਰੱਖ ਦੇਵੇ ਤਾਂ ਇਸ ਨੂੰ ਉਸ ਵਿਅਕਤੀ ਨੂੰ ਕਦੇ ਵੀ ਬੁਰੀ ਸ਼ਕਤੀ ਨਹੀਂ ਛੂਹ ਸਕਦੀ ਤੇ ਨਾਲ ਹੀ ਉਸ ਦੀ ਜ਼ਿੰਦਗੀ ਵਿੱਚ ਬਦਲ ਜਾਂਦੀ ਹੈ, ਚੰਗੇ ਦਿਨ ਆਉਣੇ ਸ਼ੁਰੂ ਹੋ ਜਾਂਦੇ ਹਨ। ਨੰਬਰ ਛਪੰਜਾ, ਜੇਕਰ ਤੁਸੀਂ ਆਪਣੇ ਘਰ ਵਿੱਚ ਸਰ੍ਹੋਂ ਦੇ ਦੀਪਕ ਵਿੱਚ ਲੌਂਗ ਪਾ ਕੇ ਜਲਾਓ ਤਾਂ ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਘਰ ਵਿੱਚ ਖੁਸ਼ੀਆਂ ਆਉਂਦੀਆਂ ਹਨ। ਨੰਬਰ ਸਤਵੰਜਾ, ਜੁੱਤੇ ਤੇ ਚੱਪਲਾਂ ਨੂੰ ਘਰ ਵਿੱਚ ਕਦੇ ਵੀ ਉਲਟਾ ਨਹੀਂ ਰੱਖਣਾ ਚਾਹੀਦਾ। ਅਜਿਹਾ ਕਰਨ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਰਹਿੰਦੀ ਹੈ, ਜਿਸ ਨਾਲ ਪਰਿਵਾਰ ਦੀ ਸੁੱਖ ਸ਼ਾਂਤੀ ਭੰਗ ਹੁੰਦੀ ਹੈ। ਇਸ ਲਈ ਜੁੱਤੀਆਂ ਤੇ ਚੱਪਲਾਂ ਨੂੰ ਉਲਟਾ ਨਹੀਂ ਰੱਖਣਾ ਚਾਹੀਦਾ, ਇਸ ਨਾਲ ਘਰ ਵਿੱਚ ਗਰੀਬੀ ਆ ਜਾਂਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।